ਤੁਹਾਨੂੰ ਪਤਾ ਹੈ ਕਿ ਅੱਜ ਇਲੈਕਸ਼ਨ ਕਮਿਸ਼ਨ ਵੱਲੋਂ ਨਗਰ ਪੰਚਾਇਤ, ਮਿਊਨਿਸਪਲ ਕੌਂਸਲ ਦੀਆਂ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਤੇ ਅੱਜ ਤਲਵੰਡੀ ਸਾਬੋ ਸ਼ਹਿਰ ਦੀ ਨਗਰ ਪੰਚਾਇਤ ਦੀ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗ ਵੀ ਨੇ ਤੇ ਸਾਡੇ ਬੜੇ ਸੀਨੀਅਰ ਲੀਡਰ ਨੇ ਸਰਦਾਰ ਬਲਬੀਰ ਸਿੰਘ ਸਿੱਧੂ ਸਾਹਿਬ, ਤੇ ਕੁੱਲ ਸਾਡੀ ਜਿਹੜੀ ਲੀਡਰਸ਼ਿਪ ਹੈ ਇਸ ਸ਼ਹਿਰ ਦੀ ਅੱਜ ਮੌਜੂਦ ਸੀ ਔਰ ਮੀਟਿੰਗ ਕੀਤੀ ਹੈ। 15 ਵਾਰਡਾਂ ਜਿਹੜੇ ਕੈਂਡੀਡੇਟ ਆ ਸੰਭਾਵੀ, ਉਹਨਾਂ ਨਾਲ ਵਿਚਾਰ ਕੀਤਾ ਹੈ ਔਰ ਕੱਲ੍ਹ ਤੱਕ ਸਾਨੂੰ ਉਮੀਦ ਹੈ ਕਿ ਸਾਰਿਆਂ ਨਾਲ ਗੱਲ ਕਰਕੇ, ਥੋੜ੍ਹਾ ਜਿਹਾ ਵਾਰਡਾਂ ਚੋਂ ਫੀਡਬੈਕ ਲੈ ਕੇ ਤੇ ਤਕਰੀਬਨ 15 ਦੇ 15 ਕੈਂਡੀਡੇਟ ਕੱਲ੍ਹ ਤੱਕ ਅਨਾਉਂਸ ਕਰ ਦਾਂਗੇ, ਕਿਉਂਕਿ ਪਹਿਲਾਂ ਹੀ ਟਾਈਮ ਸਾਡੇ ਕੋਲ ਬੜਾ ਘੱਟ ਮਿਲਿਆ ਹੈ। 12 ਤਰੀਕ ਲਾਸਟ ਹੈ, 9 ਤਰੀਕ ਅੱਜ ਹੋ ਗਈ ਹੈ ਔਰ ਬੜਾ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ। ਸਾਡੇ ਹਰ ਵਾਰਡ 'ਚ ਤਕਰੀਬਨ ਦੋ ਦੋ ਤਿੰਨ ਤਿੰਨ ਕੈਂਡੀਡੇਟ ਨੇ। ਜਿਹੜਾ ਸਮਾਂ ਹੈ, ਇਹਦੇ 'ਚ ਧੱਕਾ ਕਰਨਾ ਮੈਨੂੰ ਤਾਂ ਨਹੀਂ ਲੱਗਦਾ ਕਿਸੇ ਲੀਡਰ ਨੂੰ ਵੀ ਇਹ ਕੋਈ ਜ਼ਿਆਦਾ ਲਾਭ ਕਰਦਾ ਜਾਂ ਫਾਇਦਾ ਕਰਦਾ। ਪਰ ਹਾਂ, ਜੇ ਸਾਡੀ ਲੋਕਲ ਲੀਡਰਸ਼ਿਪ ਇਹ ਚਾਹੁੰਦੀ ਹੈ ਧੱਕਾ ਕਰਨਾ, ਤੇ ਫਿਰ ਉਹਨਾਂ ਦੀ ਮਰਜ਼ੀ ਹੈ ਜੀ, ਫਿਰ ਲੋਕ ਜਵਾਬ ਦੇ ਦੇਣਗੇ ਹੋਰ 2 ਸਾਲਾਂ ਨੂੰ ਇਹਨਾਂ ਨੂੰ। ਤੇ ਪਰ ਠੀਕ ਹੈ, ਪਿੰਡਾਂ 'ਚ, ਪੰਚਾਇਤਾਂ 'ਚ, ਕਿਉਂਕਿ ਹਲਕਾ ਵੱਡਾ ਸੀ, ਪਿੰਡ ਜ਼ਿਆਦਾ ਸੀ, ਹਰ ਜਗ੍ਹਾ ਤੇ ਜਾਇਆ ਨਹੀਂ ਸੀ ਜਾ ਸਕਦਾ, ਧੱਕਾ ਹੁੰਦਾ ਰਿਹਾ। ਪਰ ਹੁਣ ਨਗਰ ਪੰਚਾਇਤ ਦੇ ਇਲੈਕਸ਼ਨ ਹੈ, ਸਾਡਾ ਛੋਟਾ ਜਿਹਾ ਮੰਡੀ ਹੈ, ਸ਼ਹਿਰ ਹੈ, 15 ਵਾਰਡ ਹੈ, ਇੱਥੇ ਨਹੀਂ ਅਸੀਂ ਧੱਕਾ ਕਰਨ ਦਿੰਦੇ। ਅੱਧੇ ਵਾਰਡ 'ਚ ਅੰਕਲ ਜਮਾਂ ਅੱਗੇ ਹੋ ਕੇ ਡਟ ਕੇ ਸੰਭਾਲਣਗੇ ਆਪਦੀ ਵਾਗਡੋਰ ਤੇ ਅੱਧੇ ਵਾਰਡਾਂ 'ਚ ਅਸੀਂ ਆਪ ਬੈਠਾਂਗੇ ਜੀ ਸਾਰੇ ਉਮੀਦਵਾਰਾਂ ਨਾਲ। ਮੈਨੂੰ ਨਹੀਂ ਲੱਗਦਾ ਇਸ ਤਰ੍ਹਾਂ ਦੀ ਕੋਈ ਦਿੱਕਤ ਆਊਗੀ। ਮਨੀਸ਼ ਜੀ, ਪਿਛਲੇ 2.5 ਸਾਲਾਂ ਤੋਂ 1 ਰੁਪਿਆ ਵੀ ਤਲਵੰਡੀ ਸਾਬੋ ਨਗਰ ਵਿੱਚ ਜਾਂ ਪੂਰੇ ਹਲਕੇ 'ਚ, ਮੈਂ ਤਾਂ ਕਹਿੰਦਾ ਪੂਰੇ ਪੰਜਾਬ 'ਚ ਕਦੇ 10 ਰੁਪਈਏ ਨਹੀਂ ਦਿੱਤੇ। ਇਹ ਜਿਹੜੀ ਨਵੀਂ ਸਰਕਾਰ ਹੈ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ, ਸੀਐਮ ਸਾਹਿਬ ਦੀ, ਔਰ ਸਾਡੇ ਬੀਬੀ ਜੀ ਇੱਥੋਂ ਮੰਤਰੀ ਹੈ, ਮੈਨੂੰ ਕੋਈ ਇੱਕ ਸਿੰਗਲ ਪੈਸਾ ਲੱਗਿਆ ਇਸ ਸ਼ਹਿਰ 'ਚ ਦਿਖਾ ਦਿਓ। ਹਾਂ, ਠੀਕ ਹੈ, ਉਦਘਾਟਨ ਹੋਏ ਹੈ, ਵਾਅਦੇ ਵੀ ਕੀਤੇ ਹੈ, ਪਰ ਉਹ ਜਦੋਂ ਹੋਣਗੇ ਉਦੋਂ ਦੇਖਾਂਗੇ ਜੀ। ਜਿਨ੍ਹਾਂ ਨੇ 2.5 ਸਾਲਾਂ ਦੇ ਨਹੀਂ 10 ਰੁਪਈਏ ਲਾਏ, ਅੱਜ ਹੁਣ ਨਗਰ ਪੰਚਾਇਤ ਚੋਣਾਂ ਤੋਂ ਪਹਿਲਾਂ ਇਹਨਾਂ ਨੂੰ ਪਤਾ ਸੀ ਕੋਡ ਆਫ ਕੰਡਕਟ, ਅੱਜ ਚੋਣ ਜਾਬਤਾ ਲੱਗ ਜਾਣਾ ਹੈ, ਤੇ ਉਦੋਂ 2 ਦਿਨ ਪਹਿਲਾਂ ਉਦਘਾਟਨ ਕਰਦੇ, ਮੈਨੂੰ ਨਹੀਂ ਲੱਗਦਾ ਇਹਦਾ ਕੋਈ ਬਾਹਲਾ ਲਾਭ ਹੋਣਾ। ਔਰ ਸਾਰਾ ਸ਼ਹਿਰ ਜਾਣਦਾ ਹੈ ਕਿ ਕਿੰਨੇ ਕੁ ਕੰਮ ਹੋਏ ਹੈ, ਕੀ ਇਹਨਾਂ ਨੇ ਇਸ ਹਲਕੇ ਲਈ ਜਾਂ ਇਸ ਸ਼ਹਿਰ ਲਈ ਕੀਤਾ। ਮੈਨੂੰ ਨਹੀਂ ਲੱਗਦਾ ਇਹ ਨਗਰ ਇਸ ਵਾਰ ਰੂਲਿੰਗ ਪਾਰਟੀ ਦੀ ਮਦਦ ਕਰੇਗਾ। ਔਰ ਤੁਸੀਂ ਦੇਖਿਓ, ਜਿਸ ਤਰ੍ਹਾਂ ਕਾਂਗਰਸ ਪਾਰਟੀ ਦਾ ਪੂਰੇ ਪੰਜਾਬ ਵਿੱਚ ਅੱਜ ਬੋਲਬਾਲਾ ਹੈ, ਝੰਡਾ ਬੁਲੰਦ ਹੁੰਦਾ ਜਾ ਰਿਹਾ ਹੈ, ਇਸ ਵਾਰ ਜਿਹੜੀ ਫਤਿਹ ਹੈ ਤਲਵੰਡੀ ਸਾਬੋ ਦੀ ਵੀ, ਉਹ ਕਾਂਗਰਸ ਪਾਰਟੀ ਦੇ ਹੱਕ 'ਚ ਜਾਏਗੀ, ਪ੍ਰਧਾਨ ਕਾਂਗਰਸ ਪਾਰਟੀ ਦਾ ਬਣੇਗਾ।